ਨਾਮ ਵਿਸ਼ਾਲ ਗਰਗ ਹੈ, ਮੈਂ ਚਾਰਟਰਡ ਅਕਾਊਂਟੈਂਟ ਹਾਂ। ਲੁਧਿਆਣਾ ਮਾਲ ਰੋਡ ਤੇ ਮੇਰਾ ਆਫਿਸ ਹੈ। ਬੇਸਿਕਲੀ ਟੈਕਸ ਦੀ ਲਾਇਰ ਦੀ ਤਰ੍ਹਾਂ ਮੈਂ ਪ੍ਰੈਕਟਿਸ ਕਰਦਾ। ਆਉਣ ਵਾਲੇ ਲੋਧੀ ਕਲੱਬ ਦੇ ਇਲੈਕਸ਼ਨ 'ਚ, ਜਦੋਂ ਕਿ 2 ਮਾਰਚ ਨੂੰ ਹੋਣ ਜਾ ਰਿਹਾ, ਮੈਂ ਫਾਈਨਾਂਸ ਸੈਕਟਰੀ ਵਾਸਤੇ ਕੰਟੈਸਟ ਕਰ ਰਿਹਾ। ਲੋਧੀ ਕਲੱਬ ਇੱਕ ਲੁਧਿਆਣਾ ਦਾ ਆਪਣਾ ਬੜਾ ਹੀ ਪ੍ਰੈਸਟੀਜੀਅਸ ਕਲੱਬ ਹੈ ਔਰ ਇਹਦੇ ਚੁਣਾਵ ਇੱਕ ਉਤਸਵ ਦੀ ਤਰ੍ਹਾਂ ਮਨਾਏ ਜਾਂਦੇ ਆ। ਸਾਰਾ ਸ਼ਹਿਰ ਇਹਦੇ ਵਿੱਚ ਇਨਵੋਲਵ ਹੋ ਜਾਂਦਾ। ਲੋਧੀ ਕਲੱਬ, ਸਤਲੁਜ ਕਲੱਬ ਦੋਨੋਂ ਹੀ ਸਾਡੇ ਲੁਧਿਆਣੇ ਦੇ ਬੜੇ, ਸਮਝ ਲਓ, ਪ੍ਰੈਸਟੀਜੀਅਸ ਕਲੱਬ ਨੇ ਔਰ ਸਾਡੇ ਇਲੈਕਸ਼ਨ ਦੇ ਨਾਲ ਨਾਲ ਸਤਲੁਜ ਕਲੱਬ ਦੇ ਵੀ ਇਲੈਕਸ਼ਨ ਹੋਣ ਜਾ ਰਹੇ ਆ। ਤਾਂ ਫਰੈਂਡਸ, ਮੈਂ ਤਾਂ ਸਾਰਿਆਂ ਨੂੰ ਇੱਕ ਅਪੀਲ ਕਰਦਾ ਕਿ ਸਾਰੇ ਇੱਥੇ ਵੋਟ ਜ਼ਰੂਰ ਪਾਉਣ ਆਓ। It is a festival, like we have to enjoy. ਬਾਕੀ ਨਾਲ ਦੀ ਨਾਲ ਮੈਨੂੰ ਰੋਜ਼ ਦੀ ਤਰ੍ਹਾਂ ਫੋਨ ਕਾਲਸ ਵੀ ਬਹੁਤ ਆ ਰਹੇ ਹੈ, ਬਾਰ-ਬਾਰ ਮੇਰੇ ਤੋਂ ਪੁੱਛਿਆ ਜਾ ਰਿਹਾ ਕਿ ਕਲੱਬ 'ਚ ਲਾਸਿਸ ਹੈ, ਕਿੰਨਾ ਹੈ, ਕੀ ਹੈ, ਇਹ ਅਫਵਾਹ ਹੈ, ਕੀ ਹੈ। ਤੁਸੀਂ ਸਾਰੇ ਵੈਬਸਾਈਟ ਤੇ ਬੈਲੈਂਸ ਸ਼ੀਟਾਂ ਦੋਨੋਂ 2 ਸਾਲਾਂ ਦੀਆਂ ਪਈਆਂ, 21 22, 22 23, ਉੱਥੇ ਤੁਸੀਂ ਪਈਆਂ, lodhiclub.org ਤੇ ਜਾ ਕੇ ਦੇਖੋ। 31/3/24 ਦੀ ਉੱਥੇ ਬਹੁਤ ਵਾਰੀ ਕਿਹਾ ਗਿਆ ਨਹੀਂ ਰੱਖੀ ਹੋਈ, ਬਟ ਤੁਸੀਂ ਉੱਥੋਂ ਜਾ ਕੇ ਆਪਾਂ ਕਲੱਬ ਚੋਂ ਕਲੈਕਟ ਕਰ ਸਕਦੇ ਆ। ਤੁਸੀਂ ਦੇਖ ਸਕਦੇ ਹੋ ਉਹਦੇ 'ਚ ਵੀ ਕਿੰਨਾ ਲਾਸ ਹੈਗਾ ਕਲੱਬ ਦਾ, ਕਿਵੇਂ ਹੈ, ਕੀ ਕਲੱਬ ਦਾ ਇਹ ਰੈਵਨਿਊ ਲਾਸ ਹੈ, ਕਿਵੇਂ ਹੈ। ਲਗਭਗ ਲਗਭਗ ਔਨ ਐਨ ਐਵਰੇਜ ਹਰ ਸਾਲ 1 ਕਰੋੜ 60 65 ਲੱਖ ਦਾ ਲਾਸ ਤਾਂ ਹੈਗਾ ਹੀ ਹੈ ਪਿਛਲੇ 3-4 ਸਾਲਾਂ 'ਚ। ਉਹ ਇਹ ਰੈਵਨਿਊ ਲਾਸ ਹੈ, ਇਹ ਉਹ ਲਾਸ ਨਹੀਂ ਵੀ ਇਹਦੇ ਨਾਲ ਕੈਪੀਟਲ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਕੋਈ ਨਵੀਂ ਕੰਸਟਰਕਸ਼ਨ ਹੋ ਰਹੀ ਹੈ, ਉਹ ਤਾਂ ਕੈਪੀਟਲ ਦਾ ਪਾਰਟ ਹੁੰਦੀ ਹੈ, ਇਹ ਸਾਰੇ ਜਾਣਦੇ ਹੀ ਹੈ। ਇਹ ਤਾਂ ਸਾਡਾ ਰਨਿੰਗ ਲਾਸ ਹੈ, ਰੈਵਨਿਊ ਲਾਸ ਹੈ, ਤਾਂ ਤੁਸੀਂ ਸਾਰੇ ਇਹਨੂੰ ਦੇਖ ਹੀ ਸਕਦੇ ਹੋ। ਬਾਕੀ ਰਹੀ ਗੱਲ, ਦੇਖੋ, ਕਲੱਬ ਦੀ ਮੈਨੇਜਮੈਂਟ ਦੀ, ਇਹ ਦੋ ਟੀਮਾਂ ਹੈਗੀਆਂ, ਦੋਨਾਂ ਨੇ ਤੋਂ ਸਾਰੇ ਫਰੈਂਡਲੀ ਆਪਸ 'ਚ ਇਹ ਕੰਟੈਸਟ ਕਰਦੇ ਪਏ ਆ। ਜਿਹੜੀ ਵੀ ਟੀਮ ਆਵੇ ਜਿੱਤ ਕੇ, ਜਿਹੜੇ ਵੀ ਬੰਦੇ ਸਿਲੈਕਟ ਹੋ ਕੇ ਆਉਣ, ਕਲੱਬ ਦੀ ਟਰਾਂਸਪੇਰੈਂਸੀ ਨਾਲ ਕੰਮ ਕਰਨ। ਇਹ ਨਾ ਹੋਵੇ ਵੀ ਲੋਕਾਂ ਨੂੰ ਸਵਾਲ ਹੋਣ, ਅਖਬਾਰਾਂ 'ਚ ਆਵੇ ਵੀ AGM ਨਹੀਂ ਹੋਈ। AGM ਕਰਾਉਣਾ ਸਾਡਾ as per constitution of club ਸਾਨੂੰ ਹਰ ਸਾਲ ਕਰਾਉਣਾ ਮੈਂਡੇਟਰੀ ਹੈ। ਜੇ ਅਸੀਂ ਨਹੀਂ ਕਰਾਉਂਦੇ ਤਾਂ ਸਾਡੇ ਤੇ ਹਜ਼ਾਰਾਂ ਹੀ ਸਵਾਲ ਖੜੇ ਹੋ ਜਾਂਦੇ ਵੀ ਐਸਾ ਕੀ ਕੀਤਾ ਹੈ ਕਿ ਤੁਸੀਂ AGM ਹੀ ਨਹੀਂ ਕਰਵਾਈ। 31/3/22 ਤੱਕ ਦੀ ਬੈਲੈਂਸ ਸ਼ੀਟ ਅਪਰੂਵਡ ਹੈ, 31/3/23 ਔਰ 24 2 ਸਾਲਾਂ ਦੀਆਂ ਬੈਲੈਂਸ ਸ਼ੀਟਾਂ ਅਪਰੂਵ ਨਹੀਂ ਹੋਈਆਂ ਹੋਈਆਂ AGM 'ਚ। 31/3/25 ਵੀ ਖਤਮ ਹੋਣ ਵਾਲਾ ਹੈ। ਵੀ ਜੇ ਅੱਜ ਸਤਲੁਜ ਕਲੱਬ ਦੇ ਇਲੈਕਸ਼ਨ ਹੈ, ਸਤਲੁਜ ਕਲੱਬ ਦੇ ਇਲੈਕਸ਼ਨਾਂ ਤੋਂ ਪਹਿਲਾਂ ਹੀ AGM ਰੱਖੀ ਹੋਈ, ਪਰ ਸਾਡੇ ਇੱਥੇ AGM ਨਾ ਹੋਣਾ ਵੀ ਸਾਡੇ ਤਾਂ ਹੀ ਮੈਂਬਰ ਸਾਨੂੰ ਬਾਰ-ਬਾਰ ਫੋਨ ਕਰੀ ਜਾਂਦੇ ਵੀ ਕਿਉਂ ਨਹੀਂ ਹੋਈ, ਕਿਉਂ ਨਹੀਂ ਹੋਈ, ਕਿਉਂ ਨਹੀਂ ਹੋਈ। ਅਸੀਂ ਆਫਿਸ ਬੇਅਰਰ ਹੈ, ਮੈਂ ਹੁਣ ਵੀ ਫਾਈਨਾਂਸ ਸੈਕਟਰੀ ਹਾਂ, ਅਸੀਂ ਸਾਰੇ ਜਵਾਬਦੇਹ ਹੈ। ਅਸੀਂ ਜਦੋਂ ਕੋਈ ਸਮਾਜਿਕ ਕੰਮ ਕਰਦੇ ਹਾਂ, ਕਿਸੇ ਮੰਦਰ ਦਾ, ਕਿਸੇ ਗੁਰਦੁਆਰੇ ਦਾ, ਕਿਸੇ ਕਲੱਬ ਦਾ, ਕਿਸੇ ਐਸੋਸੀਏਸ਼ਨ, ਸਮਾਜਿਕ ਕੰਮ ਹੁੰਦੇ ਆ। ਇੱਥੇ ਮੈਨੂੰ ਹਰ ਕੰਮ ਬੜੇ ਸੋਚ ਸਮਝ ਕੇ ਕਰਨੇ ਹੁੰਦੇ ਆ, ਕਿਉਂਕਿ ਇਹ ਘਰ ਦਾ ਕੰਮ ਨਹੀਂ ਹੈਗਾ ਮੇਰਾ, ਇਹ ਸਮਾਜ ਦਾ ਕੰਮ ਹੈ। ਜਦੋਂ ਸਮਾਜ ਸਾਡੇ ਤੋਂ ਵਿਸ਼ਵਾਸ ਲਿਆ ਕੇ ਸਾਨੂੰ ਕਿਸੇ ਅਹੁਦੇ ਤੇ ਬਿਠਾਉਂਦਾ ਹੈ, ਤਾਂ ਸਾਡੀ ਜ਼ਿੰਮੇਵਾਰੀ 10 ਗੁਣਾ ਵੱਧ ਜਾਂਦੀ ਹੈ। ਘਰੇ ਤਾਂ ਮੈਂ 100 ਰੁਪਏ ਵਾਲੀ ਚੀਜ਼ ਭਾਵੇਂ 150 ਦੀ ਲਿਆਵਾਂ, ਚਾਹੇ 400 ਦੀ ਲਿਆਵਾਂ, ਮੈਨੂੰ ਕਿਸੇ ਨੇ ਨਹੀਂ ਪੁੱਛਣਾ। ਪਰ ਜੇ ਮੈਂ ਸਮਾਜ 'ਚ ਜਿਹੜਾ ਕੋਈ ਕੰਮ ਕਰਨਾ ਤਾਂ ਮੈਂ ਬਹੁਤ ਧਿਆਨ ਨਾਲ ਕੰਮ ਕਰਨਾ ਕਿ 100 ਰੁਪਏ ਵਾਲੀ ਚੀਜ਼ 100 ਦੀ ਤਾਂ ਕੋਈ ਵੀ ਲੈ ਆਊਗਾ, ਮੈਂ ਉਹ 80 ਦੀ ਲੈ ਕੇ ਆਣੀ ਹੈ, 60 ਦੀ ਲੈ ਕੇ ਆਣੀ ਹੈ। ਉਹ ਕਿਵੇਂ ਲੈ ਕੇ ਆਣੀ ਹੈ, ਉਹ ਮੈਂ ਦੇਖਣਾ। ਬਾਕੀ ਸਾਰਿਆਂ ਨੂੰ ਮੈਂ ਇੱਕ ਵੋਟ ਅਪੀਲ ਕਰਦਾ ਕਿ ਵੋਟ ਜ਼ਰੂਰ ਪਾਉਣ ਆਇਓ।
ਟਰਾਂਸਪੇਰੈਂਸੀ ਮੈਂ ਕਲੱਬ 'ਚ ਇੰਪਰੂਵ ਕਰੂੰਗਾ, ਲੈ ਕੇ ਆਊਂਗਾ। ਇਹ ਨਹੀਂ ਹੋਊਗਾ, ਤੁਹਾਨੂੰ ਕਲੱਬ ਦੇ ਪ੍ਰਤੀ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਏਗੀ, ਤੁਸੀਂ ਮੇਲ ਪਾਓਗੇ, ਮੈਂ ਤੁਹਾਨੂੰ ਮੇਲ ਤੇ ਰਿਵਰਟ ਕਰੂੰਗਾ। ਜੇ ਮੇਰੇ ਕੋਲੇ ਮੈਂ ਜਿੱਤ ਕੇ ਆਉਣਾ, ਤੁਸੀਂ ਕਹੋਗੇ ਸਾਨੂੰ ਕਲੱਬ ਦੀ ਬੈਲੈਂਸ ਸ਼ੀਟ ਚਾਹੀਦੀ ਹੈ, ਸਾਰਾ ਕੁਝ ਵੈਬਸਾਈਟ ਤੇ ਪਿਆ ਹੋਏਗਾ, ਤੁਸੀਂ ਜਦੋਂ ਮਰਜ਼ੀ ਉਹਨੂੰ ਡਾਊਨਲੋਡ ਕਰਕੇ ਦੇਖ ਸਕਦੇ ਹੋ। ਇੱਥੇ ਕੁਆਟਰਲੀ ਬੈਲੈਂਸ ਸ਼ੀਟਾਂ ਅਸੀਂ ਬਣਾਇਆ ਕਰਾਂਗੇ, ਰੈਵਨਿਊ ਰਾਦਰ ਹਰ ਸਪੋਰਟਸ ਫੈਸਿਲਿਟੀ ਵਾਈਜ਼ ਬਣਾਇਆ ਕਰਾਂਗੇ। ਰਾਦਰ ਜਦੋਂ ਮੇਰਾ ਤਾਂ ਇੱਕ ਮਨ ਦਾ ਵਿਚਾਰ ਹੈ, ਮੈਂ ਕਲੱਬ 'ਚ ਪਿਛਲੀ ਵਾਰੀ ਯੂਨੈਨਿਮਸ ਹੀ ਇਲੈਕਟ ਹੋ ਗਿਆ ਸੀ, ਤਾਂ ਇਸ ਵਾਰੀ ਦੇਖਦੇ ਹਾਂ ਵੀ ਕਿਸ ਤਰ੍ਹਾਂ ਸਿਸਟਮ ਬਣੇਗਾ ਵੀ ਜਿੱਤ ਕੇ ਆਉਣਾ ਤਾਂ ਜੇ ਜਿੱਤ ਕੇ ਆ ਗਏ ਅਸੀਂ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਕਮੇਟੀਆਂ ਬਣਾ ਦਈਏ ਹਰ ਇੱਕ ਚੀਜ਼ ਦੀਆਂ, ਹਰ ਇੱਕ ਸਪੋਰਟਸ ਫੈਸਿਲਿਟੀ ਵੀ। ਬੈਡਮਿੰਟਨ ਵਾਲਿਆਂ ਨੇ ਜੇ ਕੋਈ ਡਿਸੀਜਨ ਲੈਣਾ ਨਾ, ਤਾਂ ਬੈਡਮਿੰਟਨ ਦੇ ਪੰਜ ਬੰਦਿਆਂ ਦੀ ਇੱਕ ਕਮੇਟੀ ਹੈ, ਉਹੀ ਡਿਸੀਜਨ ਲਏਗੀ, ਜਿਹੜੀ ਕਿ ਉਹ ਮੈਨੇਜਮੈਂਟ ਦੇ ਨਾਲ ਮਿਲ ਕੇ ਕਿ ਸਾਨੂੰ ਕੀ ਚਾਹੀਦਾ ਹੈ, ਕੀ ਇੱਥੇ ਹੋਣੀ ਚਾਹੀਦੀ ਫੈਸਿਲਿਟੀ, ਕੀ ਉਹਨਾਂ ਦਾ ਬਜਟ ਅਲਾਓ ਕਰਦਾ। ਇੱਦਾਂ ਹੀ ਮੰਨ ਲਓ ਸਵਿਮਿੰਗ ਵਾਲਿਆਂ ਦਾ ਕੋਈ ਏਜੰਡਾ ਹੈ, ਕੋਈ ਇਸ਼ੂਜ਼ ਹੈ, ਉਹ ਸਵਿਮਿੰਗ ਵਾਲਿਆਂ ਦੀ ਪੰਜ ਜਣਿਆਂ ਦੀ ਕਮੇਟੀ ਬਣਾ ਦਾਂਗੇ ਵੀ ਉਹੀ ਡਿਸਾਈਡ ਕਰਨਗੇ ਵੀ ਕੀ ਹੋਣਾ ਕਲੱਬ ਦੇ ਆਪਣੇ ਫੰਡਸ ਨੂੰ ਧਿਆਨ 'ਚ ਰੱਖਦੇ ਹੋਏ ਉਹੀ ਡਿਸੀਜਨ ਲੈਣਗੇ। ਬਾਕੀ ਇੱਥੇ ਅਕਸਰ ਮੈਸ ਦਾ ਬਹੁਤ ਰੌਲਾ ਰਹਿੰਦਾ ਵੀ ਖਾਣੇ ਪੀਣੇ ਦੀ ਕੁਆਲਿਟੀ ਨਹੀਂ ਅੱਛੀ ਹੁੰਦੀ। ਨਵੀਂ ਟੀਮ ਆਏਗੀ, ਨਵੇਂ ਵਿਚਾਰ ਆਉਣਗੇ, ਤੁਸੀਂ ਫਾਈਂਡ ਕਰੋਗੇ ਕਿ ਕਲੱਬ 'ਚ ਇੱਕ ਡਰਾਸਟਿਕਲੀ ਇੰਪਰੂਵਮੈਂਟ ਆ ਗਈ ਚੀਜ਼ਾਂ। ਸਾਡੇ ਸਾਰੇ ਹੀ ਮੈਂਬਰਸ, ਅਮਿਤ ਜਿੰਦਲ ਜੀ, ਅਜੇ ਮਹਿਤਾ ਜੀ, ਸਾਰੇ ਸਮਾਜ ਦੇ ਵੱਖ-ਵੱਖ ਪੱਖਾਂ ਤੋਂ ਅਸੀਂ ਲੈ ਕੇ ਆਉਂਦੇ ਆ। ਐ ਨਹੀਂ ਵੀ ਇੱਕੋ ਹੀ ਟੀਮ ਦੇ 100 ਹੀ ਬੰਦਿਆਂ 'ਚੋਂ ਉਹੀ 10 ਬੰਦੇ ਖੜ੍ਹੇ ਹੋ ਜਾਣ ਔਰ ਉਹੀ ਆਉਣ, ਉਹੀ ਇਲੈਕਟ ਹੋ ਜਾਣ, ਉਹੀ ਆਪਣੀ ਇੱਕ ਟੀਮ ਬਣਾ ਕੇ ਚੱਲੀ ਜਾਣ। ਤਾਂ ਇਹ ਸਾਰੀਆਂ ਚੀਜ਼ਾਂ ਦੀ ਇੰਪਰੂਵਮੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਰੇ ਮਿਲ ਕੇ ਸਹਿਯੋਗ ਦਿਓ। ਤਾਂ ਆਪਣਾ ਤੁਹਾਡੀ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੋਟ ਜ਼ਰੂਰ ਪਾਉਣ ਆਇਓ, ਇੱਕ ਅੱਛੀ ਟੀਮ ਚੁਣਿਓ ਤਾਂ ਕਿ ਉਹ ਸਮਾਜ ਦੇ ਪ੍ਰਤੀ ਉੱਤਰਦਾਈ ਹੋਵੇ। ਐ ਨਹੀਂ ਵੀ ਅਸੀਂ ਕੋਈ ਵੀ ਕੰਮ ਚੁੱਪ ਚੁਪੀਤੇ ਲੁਕ ਛਿਪ ਕੇ ਕਰੀਏ।